ਤਾਂ ਇੱਕ ਪ੍ਰਵਾਸੀ ਦੇ ਵੱਲੋਂ 5 ਸਾਲ ਦੇ ਬੱਚੇ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ ਤੇ ਫਿਰ ਉਸ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ ਤੇ ਉਸ ਬੱਚੇ ਨੂੰ ਗਲ ਘੋਟ ਕੇ ਮਾਰ ਦਿੱਤਾ ਜਾਂਦਾ ਹੈ। ਤੇ ਸਾਰੀ ਘਟਨਾ ਨੇ ਇਨਸਾਨੀਅਤ ਨੂੰ ਜਿੱਥੇ ਸ਼ਰਮਸਾਰ ਕੀਤਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਹੁਣ ਮਾਹੌਲ ਤਣਾਅਪੂਰਨ ਹੋ ਗਿਆ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੇਸ਼ੱਕ ਪ੍ਰਵਾਸੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਲੇਕਿਨ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਦਾ ਆਉਣਾ ਵੀ ਬੰਦ ਕੀਤਾ ਜਾਣਾ ਚਾਹੀਦਾ ਹੈ। ਤੇ ਹੁਣ ਪਿੰਡ ਦੇ ਵਿੱਚ ਪੰਚਾਇਤ ਨੇ ਮਤਾ ਪਾਸ ਕੀਤਾ ਹੈ ਕਿ ਕਿਸੇ ਵੀ ਪ੍ਰਵਾਸੀ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ, ਨਾ ਹੀ ਕੋਈ ਆਪਣੇ ਘਰ ਦੇ ਵਿੱਚ ਕੋਈ ਪ੍ਰਵਾਸੀ ਤੋਂ ਕੰਮ ਕਰਾਏਗਾ। ਇਸ ਸੰਬੰਧ ਦੇ ਵਿੱਚ ਐਡਵੋਕੇਟ ਮਨਪ੍ਰੀਤ ਸਿੰਘ ਮੋਲ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਆਓ ਜਾਣਦੇ ਹਾਂ।
ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿਛਲੇ ਦਿਨੀ ਆਪਾਂ ਦੇਖਿਆਗਾ ਕਿ ਇੱਕ ਪ੍ਰਵਾਸੀ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ ਅਤੇ ਫਿਰ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਜਾਂਦਾ ਹੈ ਪ੍ਰਵਾਸੀ ਵੱਲੋਂ। ਇਸ ਦੇ ਕਾਰਨ ਜੋ ਪਰਿਵਾਰ ਹੈ ਪਿੱਛੋਂ, ਉਸ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਬੱਚਾ ਸੀ ਜੋ ਬਹੁਤ ਹੀ ਛੋਟੀ ਉਮਰ ਦਾ ਸੀ। ਤਾਂ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ, ਜਿੱਥੇ ਕਿ ਉਸ ਪ੍ਰਵਾਸੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਉਸ ਪਿੰਡ ਦੇ ਜੋ ਪੰਚਾਇਤ ਹੈ, ਉਹਨਾਂ ਨੇ ਭਈਆਂ ਦਾ, ਪ੍ਰਵਾਸੀਆਂ ਦਾ ਬਾਈਕਾਟ ਕਰ ਦਿੱਤਾ ਹੈ ਤੇ ਮਤਾ ਪਾਇਆ ਹੈ ਕਿ ਕਿਸੇ ਵੀ ਪ੍ਰਵਾਸੀ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਵੇਗਾ, ਨਾ ਕਿਸੇ ਨੂੰ ਕਿਰਾਏ ਦੇ ਮਕਾਨ ਤੇ ਰੱਖਿਆ ਜਾਵੇਗਾ। ਜੇ ਕਿਸੇ ਕੋਲ ਕੋਈ ਕੰਮ ਕਰਦਾ ਹੈ ਤਾਂ ਉਸ ਨੂੰ ਉੱਥੋਂ ਹਟਾਇਆ ਜਾਵੇਗਾ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਮਨਪ੍ਰੀਤ ਸਿੰਘ ਜੀ ਨਮੋਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਨਮੋਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਪ੍ਰਵਾਸੀਆਂ ਦੀ ਗਿਣਤੀ ਹੈ ਲਗਾਤਾਰ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ? ਕਿਉਂਕਿ ਆਪਾਂ ਦੇਖਦੇ ਹਾਂ ਕਿ ਅਕਸਰ ਕਿ ਜਦੋਂ ਵੀ ਆਪਾਂ ਨੇ ਕਿਸੇ ਕੋਈ ਪੰਜਾਬੀ ਘਰੇ ਕੋਈ ਕੰਮ ਕਰਾਉਣਾ ਹੈ ਤਾਂ ਉਸ ਨੂੰ ਵੀ ਮਨ 'ਚ ਖਿਆਲ ਆਉਂਦਾ ਹੈਗਾ ਕਿ ਆਪਾਂ ਇੱਕ ਪ੍ਰਵਾਸੀ ਨੂੰ ਫੜ ਲਈਏ, ਕਿਉਂਕਿ ਸਸਤੇ ਪੈ ਜਾਂਦੇ ਨੇ। ਤਾਂ ਜੋ ਪਰਿਵਾਰ ਦੇ ਉੱਪਰ ਇਸ ਟਾਈਮ ਕੀ ਬੀਤ ਰਹੀ ਹੈ, ਉਹ ਪਰਿਵਾਰ ਜਾਣਦਾ ਹੈ। ਉਸ ਦਾ ਬਾਪ ਸਾਹਮਣੇ ਆਇਆ ਕੈਮਰੇ ਤੇ, ਉਸ ਨੇ ਵੀ ਸੰਘਰਸ਼ ਕਰ ਰੱਖਿਆ ਹੈਗਾ ਕਿ ਪੰਜਾਬ ਦੇ ਵਿੱਚੋਂ, ਪਿੰਡ ਦੇ ਵਿੱਚੋਂ ਹੀ ਨਹੀਂ, ਭਈਆਂ ਨੂੰ, ਜੋ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਵੀ ਬਾਹਰ ਕਰਿਆ ਜਾਵੇ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿੰਡ ਹੁਸ਼ਿਆਰਪੁਰ ਦੇ ਬਜਵਾੜੇ ਵਿੱਚ ਜਿਹੜਾ ਇਹ ਦੁਸ਼ਕਰਮ ਹੋਇਆ, ਮੈਂ ਇਹ ਕਹਿ ਸਕਦਾ ਵੀ ਬਹੁਤ ਹੀ ਨਿੰਦਨੀय, ਬਹੁਤ ਸ਼ੌਕਿੰਗ ਹੈ। ਜੇ ਤੁਸੀਂ ਪਰਿਵਾਰ ਵਾਲੇ ਹੋ, ਜੇ ਤੁਸੀਂ ਉਹ ਵੀਡੀਓ ਤੇ ਉਹ ਬੱਚੇ ਦੀਆਂ, ਜਿਹੜੀ ਉਹਦੀ ਭੈਣ ਸੀ, ਉਹਦੀਆਂ ਜੇ ਤੁਸੀਂ ਗੱਲਾਂ ਸੁਣਦੇ ਤੇ ਤੁਹਾਡੇ ਅੰਦਰ ਚੀਕਾਂ ਨਿਕਲਦੀਆਂ, ਧਾਹਾਂ ਨਿਕਲਦੀਆਂ ਨੇ। ਬਤੌਰ ਇੱਕ ਐਡਵੋਕੇਟ ਇਹ ਹੀਨੀਅਸ ਕ੍ਰਾਈਮ ਦਾ ਬਹੁਤ ਹੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਖਾਸ ਪੰਜਾਬ ਦੀ ਧਰਤੀ ਉਹ ਗੁਰੂਆਂ ਪੀਰਾਂ ਤੇ ਉਹ ਸ਼ਹੀਦਾਂ ਦੀ ਧਰਤੀ ਹੈ ਜਿੱਥੋਂ ਸ਼ਹੀਦ ਪੈਦਾ ਹੋਏ ਨੇ, ਤੇ ਇਹ ਪੰਜਾਬ ਦੀ ਧਰਤੀ ਤੇ ਇਹ ਜਿਹਾ ਦੁਸ਼ਕਰਮ ਹੋਇਆ ਹੋਵੇ, 5 ਸਾਲ ਦੇ ਬੱਚੇ ਦੀ ਕਹਿ ਸਕਦੇ ਹਾਂ ਵੀ ਪਹਿਲਾਂ ਉਹਨੂੰ ਦੁਸ਼ਕਰਮ ਕੀਤਾ ਗਿਆ, ਪਹਿਲਾਂ ਉਹਨੂੰ ਫੁਸਲਾ ਕੇ ਸਕੂਟੀ ਤੇ ਬਿਠਾਇਆ ਗਿਆ, ਦੁਸ਼ਕਰਮ ਕੀਤਾ ਗਿਆ ਖੇਤਾਂ 'ਚ ਲਿਜਾ ਕੇ, ਤੇ ਉਹ ਤੋਂ ਬਾਅਦ ਉਸੇ ਦੀ ਪੈਂਟ ਨਾਲ ਉਹਦਾ ਗਲਾ ਘੋਟ ਕੇ ਉਹਨੂੰ ਸ਼ਮਸ਼ਾਨ ਘਾਟ 'ਚ ਜਿਹਦੀ ਬਾਡੀ ਸੀ ਉਹ ਸਿੱਟੀ ਗਈ। ਤੇ ਇਹਨੇ ਬਹੁਤ ਹੀ ਮਾੜਾ, ਮੈਂ ਕਹਿ ਸਕਦਾ ਜੀ ਪੰਜਾਬ 'ਚ ਜੇ ਕਹਿ ਸਕਿਆ ਵੀ ਮਾੜੇ ਤੋਂ ਮਾੜੀਆਂ ਘਟਨਾਵਾਂ 'ਚ ਜੇ ਅਸੀਂ ਜੋੜੀਏ ਤੇ ਇਹ ਪਹਿਲੇ ਅੱਖਰਾਂ 'ਚ ਆਊਗਾ। ਤੇ ਮੈਂ ਕਹਿ ਸਕਦਾ ਬਲੈਕ ਡੇ, ਇਹ ਕਾਲਾ ਦਿਨ ਸਾਡੇ ਪੰਜਾਬ 'ਚ ਆਇਆ ਤੇ ਇਹਦੇ ਅਸੀਂ ਸਖਤ ਸ਼ਬਦਾਂ 'ਚ ਵਿਰੋਧਤਾ ਕਰਦੇ ਹਾਂ। ਦੂਜੀ ਗੱਲ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅੱਜ ਪੰਜਾਬ ਦੇ ਇਹੋ ਜਿਹੇ ਹਾਲਾਤ ਬਣ ਚੁੱਕੇ ਨੇ। ਸਾਥੀਓ, ਜਿਸ ਤਰ੍ਹਾਂ ਮੈਂ ਉਹ ਦੇਖ ਰਿਹਾ ਸੀਗਾ, ਵੀਡੀਓ ਦੇਖ ਰਿਹਾ ਸੀਗਾ, ਕੋਈ ਬੰਦੇ ਕਹਿ ਦਿੰਦੇ ਨੇ ਕੋਈ ਲਾਗ ਡਾਟ, ਕੋਈ ਕਹਿ ਦਿੰਦੇ ਨੇ ਉਹਨਾਂ ਦੀ ਕੋਈ ਵਿਰੋਧਤਾ ਸੀ, ਕੋਈ ਦੁਸ਼ਮਣੀ ਸੀ, ਪਰ ਉਹ ਇੱਕ ਸਿੰਪਲ ਪੇਂਟਰ ਸੀਗਾ, ਉਹ ਪੇਂਟ ਦਾ ਕੰਮ ਕਰਦਾ ਸੀ। ਉਹਦਾ ਕਹਿ ਸਕਦੇ ਹਾਂ ਉਹਦੀ ਖਾਮੀ, ਉਹ 'ਚ ਔਗਣ, ਉਹ 'ਚ ਇਹ ਸੀਗਾ ਵੀ ਉਹ ਜਿੱਥੇ ਰਹਿੰਦਾ ਸੀ ਤੇ ਉੱਥੇ ਨਾਲ ਹੀ ਇਹ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਨੂੰ ਅਸੀਂ ਪੰਜਾਬ 'ਚ ਜਾਂ ਅਸੀਂ ਸੰਗਰੂਰ ਵਾਸੀ ਉਹਨੂੰ ਭਈਆ ਜਾਂ ਭਈਆ ਕਹਿ ਕੇ ਸੰਬੋਧਿਤ ਕਰਦੇ ਹਾਂ, ਉਹਨਾਂ ਦਾ ਜ਼ਿਆਦਾ ਵਾਸ ਸੀ। ਉੱਥੇ ਇਹ ਰਹਿੰਦਾ ਸੀ ਤੇ ਇਹ ਬੱਚੇ ਗੁਰਦੁਆਰਾ ਸਾਹਿਬ ਜਾਂਦੇ ਸੀ, ਜਿਵੇਂ ਰੂਟੀਨ 'ਚ ਦੋਨੇ ਜਾਂਦੇ ਨੇ, ਤੇ ਜਿਹੜੀ ਇਹਦੀ ਭੈਣ ਸੀ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੀ ਹੈ ਕਿਉਂਕਿ ਪਾਠ ਸ਼ੁਰੂ ਹੋ ਗਿਆ ਸੀ, ਇਹ ਬੱਚਾ ਬਾਹਰ ਖੇਡ ਰਿਹਾ ਸੀ। ਜਿਹੜਾ ਇਹ ਪ੍ਰਵਾਸੀ ਮਜ਼ਦੂਰ ਸੀ, ਪ੍ਰਵਾਸੀ ਕਹਿ ਸਕਦੇ ਵਿਅਕਤੀ ਸੀ, ਇਹਨੇ ਉਹਦੇ ਨਾਲ ਹੱਥ ਹੈਂਡਸ਼ੇਕ ਕੀਤਾ ਤੇ ਉਹਨੂੰ ਸਕੂਟੀ ਤੇ ਬਿਠਾ ਕੇ, ਜਿਸ ਤਰ੍ਹਾਂ ਦੀਆਂ ਸੀਸੀਟੀਵੀ ਵੀਡੀਓ ਸਾਡੇ ਸਾਹਮਣੇ ਆ ਰਹੀਆਂ ਨੇ, ਤੇ ਉਸ ਤੋਂ ਬਾਅਦ ਉਹਨੂੰ ਖੇਤ 'ਚ ਲਿਜਾਇਆ ਗਿਆ, ਜੋ ਪੁਲਿਸ ਦੀ ਪੜਤਾਲ 'ਚੋਂ ਸਾਹਮਣੇ ਆਇਆ, ਤੇ ਦੁਸ਼ਕਰਮ ਕਰਕੇ ਉਹਦੇ ਕਹਿ ਸਕਦੇ ਆ ਉਹਦੇ ਲੈਟਰਿਨ ਵਾਲੇ ਪਾਰਟ 'ਚ ਇੱਕ ਪਾਈਪ ਵਿੱਚ ਪਾਈ ਗਈ। ਤੇ ਸਾਥੀਓ, ਜਦੋਂ ਇਹ ਮੈਂ ਗੱਲ ਕਰਦਾ ਤੇ ਇਹ ਗੱਲ ਜ਼ਿਹਨ 'ਚ ਆਉਂਦੀ ਹੈ, ਇੱਕ ਉਹ ਪਿਕਚਰ ਮੇਰੇ ਮਨ 'ਚ ਬਣਦੀ ਹੈ ਤੇ ਮੇਰੇ ਅੰਦਰੋਂ ਆਤਮਾ ਕਲਪਦੀ ਹੈ। ਅੱਜ ਦੀ ਸਥਿਤੀ ਇਹ ਹੈ ਸਾਡੇ ਪੰਜਾਬ ਦੀ, ਕਿਉਂਕਿ ਸਾਡੇ ਪੰਜਾਬ 'ਚ ਇਮੀਗ੍ਰੇਸ਼ਨ ਮਤਲਬ ਪ੍ਰਵਾਸ ਬਹੁਤ ਹੋ ਚੁੱਕੇ। ਸਾਡੇ ਵੀ ਪੰਜਾਬੀ ਬਾਹਰ ਗਏ ਨੇ, ਪੰਜਾਬੀ ਬਾਹਰ ਜਾ ਕੇ ਕੰਮ ਕਰਦੇ ਨੇ, ਉਹਨਾਂ ਦਾ ਇੱਕ ਸਿਸਟਮ ਬਣਿਆ ਹੋਇਆ, ਜਿੱਥੇ ਵੀ ਚਾਹੇ ਆਸਟ੍ਰੇਲੀਆ ਹੈ, ਕੈਨੇਡਾ ਹੈ, ਕਹਿ ਸਕਦੇ ਹਾਂ ਕਿਸੇ ਵੀ ਦੇਸ਼ 'ਚ ਹੈ, ਨਿਊਜ਼ੀਲੈਂਡ ਹੈ, ਉੱਥੇ ਸਾਡਾ ਪੰਜਾਬੀ, ਸਾਡੇ ਦੇਸ਼ ਦਾ ਕੋਈ ਵੀ ਭਾਰਤੀ ਬੰਦਾ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਸਿਸਟਮ ਦੇ ਵਿੱਚ ਬੰਨ੍ਹਿਆ ਹੁੰਦਾ ਹੈ। ਨਾ ਹੀ ਉੱਥੇ ਜਾ ਕੇ ਜਿੰਨਾ ਚਿਰ ਉਹ ਪੱਕਾ ਨਹੀਂ ਹੁੰਦਾ, ਪੱਕਾ ਹੋਣ ਦੇ ਲਈ ਵੀ ਤੁਸੀਂ ਇਹ ਦੇਖ ਲਓ ਵੀ 5 ਤੋਂ ਲੈ ਕੇ 7 ਸਾਲ ਲੱਗ ਜਾਂਦੇ ਨੇ। ਪੱਕਾ ਹੁੰਦਾ ਹੈ, ਉਹਦੇ ਕਾਰਡਸ ਬਣਦੇ ਨੇ, ਉਹਦੀ ਰੈਕੋਗਨਾਈਜੇਸ਼ਨ ਬਣਦੀ ਹੈ, ਉਹ ਤੋਂ ਬਾਅਦ ਉਹ ਆਪਦਾ ਕੋਈ ਲੋਨ ਲੈ ਕੇ ਆਪਦੀ ਗੱਡੀ ਜਾਂ ਕੁਝ ਵੀ ਲੈ ਸਕਦਾ, ਜੋ ਉਹਨਾਂ ਦੇ ਫਰਦਰ ਟਰਮ ਐਂਡ ਕੰਡੀਸ਼ਨਸ ਨੇ। ਪਰ ਸਾਡੇ ਪੰਜਾਬ 'ਚ ਇਹ ਹਾਲਾਤ ਬਣੇ ਪਏ ਨੇ, ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ, ਪਰ ਜਿਹੜੇ ਮਾੜੇ ਬੰਦੇ ਪ੍ਰਵਾਸ ਦੇ ਵਿੱਚ ਆ ਕੇ ਇਹਨਾਂ ਨੂੰ ਦਾਗਦਾਰ ਕਰਦੇ ਨੇ, ਜਿਸ ਤਰ੍ਹਾਂ ਉਹ ਸ਼ਖਸ ਨੇ, ਮੈਂ ਸ਼ਖਸ ਨਹੀਂ ਕਹਾਂਗਾ, ਉਹ ਬੰਦਾ ਹੈਵਾਨ ਹੈ ਜਿਹਨੇ 5 ਸਾਲਾਂ ਦਾ ਬੱਚਾ ਨਹੀਂ ਬਖਸ਼ਿਆ, ਉਹ ਹੋਰ ਕਿਹਨੂੰ ਬਖਸ਼ੂਗਾ? ਇਹੋ ਜਿਹੇ ਪ੍ਰਮਾਤਮਾ ਵੀ ਕਲਪਿਆ ਹੋਣਾ ਵੀ ਮੈਂ ਇਹੋ ਜਿਹੇ ਮਨੁੱਖ ਬਣਾ ਕੇ ਧਰਤੀ ਤੇ ਭੇਜੇ ਨੇ। ਇਹੋ ਜਿਹੇ ਬੰਦੇ ਆ ਕੇ ਆਉਂਦੇ ਨੇ, ਪਹਿਲਾਂ ਤਾਂ ਉਹ ਆਪਦੇ ਆਈਡੀ ਕਾਰਡਸ ਬਣਦੇ ਨੇ, ਉਹਦੇ ਵਿੱਚ ਸਿਆਸੀ ਗਿਰਾਵਟ ਵੀ ਹੈ। ਬਤੌਰ ਪੋਲੀਟੀਕਲ ਤੇ ਸੋਸ਼ਲ ਐਕਟਿਵਿਸਟ ਮੈਂ ਇਹ ਗੱਲ ਕਰਨ ਲੱਗਿਆ, ਜਿੱਥੇ ਇਹ ਤਮਾਚਾ ਸਾਡੇ ਸਿਸਟਮ ਤੇ ਹੈ, ਸਾਡੀ ਸਰਕਾਰ ਤੇ, ਉੱਥੇ ਸਿਆਸੀ ਲੋਕਾਂ ਤੇ ਵੀ ਹੈ। ਸਿਆਸੀ ਲੋਕ, ਮੈਂ ਨਾਂ ਨਸ਼ਰ ਕਰ ਦੂੰਗਾ ਜਦੋਂ ਮੇਰੇ ਕੋਲੇ ਫੈਕਟਸ ਐਂਡ ਫਿਗਰ ਆ ਗਏ। ਕਈ ਤਾਂ ਸਾਡੇ ਰਾਜਨੇਤਾ ਵੱਖ-ਵੱਖ ਪਾਰਟੀ ਨਾਲ ਸੰਬੰਧਿਤ ਹੋ ਸਕਦੇ ਨੇ। ਉਹ ਬੰਦੇ ਕੀ ਕਰਦੇ ਨੇ, ਆਪਦੇ ਸ਼ੈਲਰਾਂ 'ਚ, ਆਪਦੀ ਫੈਕਟਰੀਆਂ 'ਚ ਇਹ ਪ੍ਰਵਾਸੀ ਬੰਦਿਆਂ ਨੂੰ ਵੋਟਾਂ ਦੇ ਟਾਈਮ ਲੈ ਕੇ ਆਉਂਦੇ ਨੇ, ਟਰੱਕਾਂ ਦੇ ਟਰੱਕ ਭਰ ਕੇ ਆਉਂਦੇ ਨੇ ਤੇ ਉਹਨਾਂ ਦੇ ਵੋਟਰ ਕਾਰਡ, ਉਹਨਾਂ ਦੇ ਆਧਾਰ ਕਾਰਡ, ਜੋ ਵੀ ਸਾਡੇ ਇੱਧਰ ਲੋੜ ਹੈ, ਲੋੜੀਂਦਾ ਜਿਹੜੇ ਡਾਕੂਮੈਂਟਸ ਨੇ ਉਹ ਬਣਾਉਂਦੇ ਨੇ ਤੇ ਉਹਨਾਂ ਨੂੰ ਸਾਡੇ ਸਿਸਟਮ ਦੇ ਵਿੱਚ ਸ਼ਾਮਲ ਕਰ ਲੈਂਦੇ ਸਿਰਫ ਵੋਟਾਂ ਦੇ ਲਾਲਚ ਨੂੰ। ਅੱਜ ਉਹ ਵੋਟਾਂ ਦੇ ਲਾਲਚ ਨੇ ਸਾਡੇ ਗਲਮਿਆਂ ਨੂੰ, ਸਾਡੇ ਜਵਾਕਾਂ ਨੂੰ, ਮੈਂ ਕਹਿ ਸਕਦਾ ਵੀ ਉਹਨਾਂ ਤੱਕ ਉਹ ਹੱਥ ਆ ਗਏ, ਉਹ ਕਾਤਲ ਹੱਥ ਆ ਗਏ।
ਵਕੀਲ ਸਾਹਿਬ, ਅਸੀਂ ਪਿਛਲੀ ਵਾਰ ਵੀ ਇੱਕ ਵਾਰ ਦੇਖ ਰਹੇ ਸੀ, ਇੱਕ ਵੀਡੀਓ ਵਾਇਰਲ ਹੋਈ ਸੀ ਕਿ ਲੰਗਰ ਲੱਗਿਆ ਹੋਇਆ ਸੀ ਤੇ ਲੇਡੀਜ਼ ਉੱਥੋਂ ਲੰਗਰ ਛਕਣ ਜਾ ਰਹੀਆਂ ਸੀ ਤੇ ਭਈਆਂ ਨੇ ਉਹਨਾਂ ਨਾਲ ਬੜੀ ਬਦਤਮੀਜ਼ੀ ਕੀਤੀ, ਤਾਂ ਉਸ ਸੰਬੰਧ ਦੇ ਵਿੱਚ ਉਹਨਾਂ ਨੂੰ ਧਰਨੇ ਵੀ ਲਗਾਉਣੇ ਪਏ।
ਅੱਜ
ਉਸ ਟਾਈਮ ਵੀ ਉਹਨਾਂ ਨੇ ਜਦੋਂ ਧਰਨਾ ਲਗਾਇਆ ਤਾਂ ਮੁੱਖ ਮੰਤਰੀ PUNJAB ਨੂੰ ਬੇਨਤੀ ਕਰੀ ਸੀ ਕਿ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ, ਜੇ ਇੱਥੇ ਇਹ ਕੰਮ ਕਰਨ ਆਉਂਦੇ ਹਨ ਤਾਂ ਕੋਈ ਟਾਈਮ ਪੀਰੀਅਡ ਹੋਵੇ, ਕੋਈ ਡਾਕੂਮੈਂਟਸ ਹੋਣ ਇਹਨਾਂ ਦੇ। ਲੇਕਿਨ ਇਹਨਾਂ ਕੁਝ ਹੋਣ ਦੇ ਬਾਵਜੂਦ ਵੀ ਜਦੋਂ ਕੁਝ ਨਾ ਹੱਲ ਨਿਕਲਿਆ, ਅੱਜ ਤਾਂ ਚਲੋ ਆਪਣੇ ਸਾਹਮਣੇ ਇਹ ਹਰਕਤ ਆਏਗੀ। ਆਪਾਂ ਦੇਖਦੇ ਹਾਂ ਕਿ ਹਰ ਘਰ 'ਚ ਨੌਕਰ ਹੈ ਤਾਂ ਭਈਆ, ਕਿਸੇ ਨੇ ਪੇਂਟ ਕਰਾਉਣਾ ਤਾਂ ਭਈਆ, ਰੇਹੜੀਆਂ ਥਾਂ ਥਾਂ ਤੇ ਸਾਰੀਆਂ ਭਈਆਂ ਦੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪੰਜਾਬੀ ਨੇ ਜੋ, ਉਹ ਤਾਂ ਫਿਰ ਸੁਰੱਖਿਅਤ ਨਹੀਂ ਹੈਗੇ।
ਸੁਰੱਖਿਅਤ ਦੇ ਨਾਲ ਨਾਲ ਮੈਂ ਇਹ ਗੱਲ ਕਰਾਂਗਾ ਗੁਰੂ ਜੀ, ਸਾਡੇ ਸਿਸਟਮ ਨੇ ਅਡਾਪਟ ਕਰਨ ਦੀ ਆਦਤ ਪਾਤੀ। ਸਾਡੇ ਸੰਗਰੂਰ ਚ ਗੱਲ ਲਓ, ਜਿੰਨੇ ਰੇਹੜੀ ਫੜੀ ਵਾਲੇ ਨੇ ਉਹ ਸਾਰੇ ਪ੍ਰਵਾਸੀ ਮਜ਼ਦੂਰ ਭਈਆ, ਜਿਹਨੂੰ ਅਸੀਂ ਕਹਿੰਦੇ ਆ ਸ਼ਾਰਟ ਫਾਰਮ ਚ, ਉਹ ਆਏ ਹੋਏ ਨੇ। ਜਿੰਨੀਆਂ ਹਰੇ ਵਾਲੀਆਂ ਟਾਲਾਂ ਤੇ ਨੇ ਉਹ ਬੰਦੇ ਸਾਰੇ ਪ੍ਰਵਾਸੀ ਨੇ। ਈਵਨ ਗੱਲ ਇਹ ਹੈ ਵੀ ਸਾਡੇ ਪੰਜਾਬੀਆਂ ਨੂੰ ਲੰਘੀਆਂ ਸਰਕਾਰਾਂ ਤੇ ਹੁਣ ਦੀਆਂ ਸਰਕਾਰਾਂ ਨੇ ਫ੍ਰੀ ਦਾ ਰਾਸ਼ਨ ਦੇ ਕੇ, ਫ੍ਰੀ ਦਾ ਕਣਕ, ਫ੍ਰੀ ਦੀ ਬਿਜਲੀ ਦੇ ਕੇ ਸਾਨੂੰ ਉਹਨਾਂ ਨੇ ਸਾਡੀ ਲੇਬਰ ਕਲਾਸ ਨੂੰ, ਜਿਹੜੇ ਮਜ਼ਦੂਰ ਕਹਿੰਦੇ ਸੀ ਨਾ ਵੀ PUNJAB ਦਾ ਮਜ਼ਦੂਰ ਤੇ ਇਹਦੀ ਪਹਾੜਾਂ ਤੇ ਚੜਾ ਲਓ, ਕੁਛ ਮਰਜ਼ੀ ਕਰਾ ਲਓ, ਉਹ ਵਿਹਲੇ ਘਰਾਂ 'ਚ ਬਿਠਾਤਾ।
ਹੂੰ।
ਵਿਹਲੇ ਨਹੀਂ ਬੈਠੇ ਉਹ ਨੌਜਵਾਨ, ਉਹ ਟੀਕਿਆਂ ਤੇ, ਇੰਜੈਕਸ਼ਨਾਂ ਤੇ, ਗੋਲੀਆਂ ਤੇ, ਜੀਭ ਵਾਲੀ ਗੋਲੀਆਂ ਨੇ ਸਾਡੇ ਤਾਂ ਨਕਾਰੇ ਕਰ,
ਉਹ ਜਿਹੇ ਹੋ ਗਏ ਜਿਹੜੇ ਘਰੇ ਨੇ ਖੇਤਾਂ 'ਚ ਉਹਨਾਂ ਦੇ ਭਈਏ ਕੰਮ ਕਰਦੇ ਨੇ ਜੀਰੀ ਲਾਉਣ ਤੇ।
ਸਾਡੇ ਪੰਜਾਬੀ ਨਕਾਰਾ ਕਰਤੇ ਜੀਭ ਵਾਲੀ ਗੋਲੀ ਨੇ। ਹੁਣ ਇਹ ਪ੍ਰਵਾਸੀ ਆ ਕੇ ਸਾਡੇ ਸਿਰ ਤੇ ਬੈਠਣ ਲੱਗ ਗਏ। ਕੰਮ ਦੇ ਤੌਰ ਤੇ ਮੈਂ ਨੋ ਡਾਊਟ ਇਹ ਗੱਲ ਕਰਨ ਲੱਗਿਆ, ਜੇ ਅੱਜ ਤੁਸੀਂ ਵੀ ਜਾਂ ਮੈਂ ਵੀ ਜਾਣਾ, ਜੇ ਲੇਬਰ ਚੌਂਕ 'ਚ ਜਾ ਕੇ ਜੇ ਕਿਸੇ ਬੰਦੇ ਨੂੰ ਫੜਦੇ ਆ ਤੇ ਅਸੀਂ ਪ੍ਰਵਾਸੀ ਬੰਦਾ ਲਿਆਵਾਂਗੇ। ਕਾਰਨ ਪੈਸੇ ਤਾਂ ਉਹ ਲੈਂਦਾ ਹੀ ਲੈਂਦਾ, ਪਰ ਉਹ ਕੰਮ ਸਾਨੂੰ ਵੱਧ ਕਰਕੇ ਦਊਗਾ। ਕਾਰਨ ਸਾਡੀ ਐਫੀਸ਼ੀਐਂਸੀ ਘਟ ਗਈ ਕਿਉਂਕਿ ਸਿਸਟਮ ਉਹਦਾ ਜ਼ਿੰਮੇਵਾਰ ਹੈ, ਅਸੀਂ ਉਹਦੇ ਜ਼ਿੰਮੇਵਾਰ ਆ। ਮੈਂ ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਜਿੰਨਾ ਚਿਰ ਸਾਡੇ PUNJAB 'ਚ ਇੱਕ ਪ੍ਰਾਈਵੇਟ ਬਿੱਲ ਨਹੀਂ ਆਉਂਦਾ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਜ਼ੋਰ ਦਿੱਤਾ, ਅਸੀਂ ਵੀ ਸਾਡੀ ਸੰਸਥਾ ਵੱਲੋਂ ਗੱਲ ਕਰਦੇ ਹਾਂ, ਪ੍ਰਵਾਸੀ ਇੱਥੇ ਆਉਣ, ਜਿਵੇਂ ਸਾਡੇ ਪੰਜਾਬੀ, ਸਾਡੇ ਭਾਰਤੀ ਜਾ ਕੇ ਵਿਦੇਸ਼ਾਂ 'ਚ ਜਾ ਕੇ ਕੰਮ ਕਰਦੇ ਨੇ, ਬਤੌਰ ਚਾਹੇ ਦੀ ਲੇਬਰ ਕਰਦੇ ਨੇ, ਚਾਹੇ ਦੀ ਪੜ੍ਹਾਈ ਲਿਖਾਈ ਤੌਰ ਤੇ ਜਾਂਦੇ ਨੇ, ਪਰ ਇੱਕ ਸਿਸਟਮ ਹੋਣਾ ਚਾਹੀਦਾ। ਪ੍ਰਵਾਸੀ ਇੱਥੇ ਆਉਂਦਾ, ਪਹਿਲਾਂ ਤਾਂ ਉਹਦਾ ਆਧਾਰ ਕਾਰਡ, ਜਿਹੜੀ ਉਹਦੀ ਆਇਡੈਂਟੀਟੀ ਹੈ, ਸਾਨੂੰ ਲੋੜ ਹੈ ਜਾਗਰਤ ਹੋਣ ਦੀ। ਜੇ ਸਾਡੇ ਘਰ 'ਚ, ਸਾਡੇ ਕਿਰਾਏ ਦੇ ਘਰ 'ਚ ਰਹਿੰਦਾ ਤਾਂ ਅਸੀਂ ਉਹਦਾ ਆਇਡੈਂਟੀਟੀ ਪ੍ਰੂਫ ਲੈ ਕੇ ਪੁਲਿਸ ਨੂੰ ਜਮ੍ਹਾਂ ਕਰਾਈਏ ਵੀ ਭਾਈ ਆਹ ਫਲਾਨਾ ਫਲਾਨਾ ਬੰਦਾ ਸਾਡੇ ਇੱਥੇ ਇਹ ਕੰਮ ਕਰਦਾ ਤੇ ਸਾਡੇ ਇੱਥੇ ਕੋਈ ਰਹਿੰਦਾ, ਅਸੀਂ ਇੱਥੇ ਨਹੀਂ ਜਾਂਦੇ।
ਪੁਲਿਸ ਤੋਂ ਪਹਿਲਾਂ ਅਸੀਂ ਆਪ ਜ਼ਿੰਮੇਵਾਰ ਹਾਂ, ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਦਿੰਦੀ। ਦੂਜੀ ਗੱਲ, ਸਿਸਟਮ ਸਾਡਾ ਜ਼ਿੰਮੇਵਾਰ ਹੈ। ਜਿਹੜਾ ਬੰਦਾ 2 ਦਿਨ ਆਇਆ ਨਹੀਂ ਤਾਂ ਤੀਜੇ ਦਿਨ ਉਹਦੇ ਹੱਥ 'ਚ ਆਧਾਰ ਕਾਰਡ ਹੁੰਦਾ ਵੀ ਮੈਂ ਤਾਂ ਜੀ ਫਲਾਨਾ ਇੱਥੋਂ ਰਹਿਣਾ। ਤਸਦੀਕ ਕੌਣ ਕਰਦਾ? ਮੈਂ ਅੱਜ ਦੇਖ ਰਿਹਾ ਸੀ ਸਾਡੇ ਸੰਗਰੂਰ ਦੇ ਵੀ ਐਮਸੀ ਸਾਹਿਬਾਨਾਂ ਨੇ ਕਹਿਤਾ ਪ੍ਰਵਾਸੀ ਬੰਦੇ ਦੀ ਅਸੀਂ ਤਸਦੀਕ ਨਹੀਂ ਕਰਾਂਗੇ। ਇਹ ਗੱਲ ਅਮਲੀ ਰੂਪ 'ਚ ਆਉਣਾ ਚਾਹੀਦਾ, ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਹੋਣਾ ਚਾਹੀਦਾ। ਕੋਈ ਵੀ ਪ੍ਰਵਾਸੀ ਹੈ, 5 ਜਾਂ 6 ਸਾਲ ਦੇ ਕੋਈ ਟਰਮ ਐਂਡ ਕੰਡੀਸ਼ਨ, ਜਿੰਨਾ ਚਿਰ ਪ੍ਰਾਈਵੇਟ ਬਿੱਲ ਨਹੀਂ ਆਉਂਦਾ, ਕੋਈ ਵੀ ਪ੍ਰਾਈਵੇਟ ਬੰਦਾ, ਮਤਲਬ ਕੋਈ ਵੀ ਪ੍ਰਵਾਸੀ ਬੰਦਾ ਸਾਡੇ ਪੰਜਾਬ 'ਚ ਜ਼ਮੀਨ ਨਹੀਂ ਖਰੀਦ ਸਕਦਾ। ਕੋਈ ਵੀ ਬੰਦਾ
ਆਪਣੇ ਪੰਜਾਬੀ ਨਹੀਂ ਖਰੀਦ ਸਕਦੇ ਦੂਜੇ ਸਟੇਟਾਂ 'ਚ ਜ਼ਮੀਨ ਤਾਂ।
ਨਹੀਂ, ਮੈਂ ਉਹਨਾਂ ਦਾ ਸਿਸਟਮ ਬਣਿਆ ਹੋਇਆ, ਉਹਨਾਂ ਦਾ ਸਿਸਟਮ ਬਣਿਆ ਹੋਇਆ ਸਦਨ। ਜਿਸ ਤਰ੍ਹਾਂ ਹੁਣ ਮਨਪ੍ਰੀਤ ਅਲੀ ਨੇ ਇੱਕ ਕਿਹਾ ਵੀ ਇਹ ਫਲੱਡਾਂ ਤੇ ਇੱਕ ਸਦਨ ਬੁਲਾਇਆ ਜਾਵੇ, ਮੈਂ ਕਹਿਣਾ ਉਹ ਫਲੱਡਾਂ ਦੇ ਵਿੱਚ ਜੇ ਸਦਨ ਨੂੰ ਬੁਲਾਇਆ ਜਾਂਦਾ ਹੈ, ਫਲੱਡਾਂ ਦੇ ਜਿਹੜੇ ਮੇਨ ਰੱਖੇ ਜਾਂਦੇ ਨੇ, ਉਹਨਾਂ ਨੇ ਇਸ਼ੂ ਰਹੇ, ਮਸਲੇ ਰਹੇ ਨੇ, ਉਹ ਮਾਮਲਿਆਂ ਦੇ ਵਿੱਚ ਪ੍ਰਵਾਸੀਆਂ ਲਈ ਇੱਕ ਪ੍ਰਾਈਵੇਟ ਬਿੱਲ ਆਉਣ ਦਾ ਬਹੁਤ ਜ਼ਰੂਰੀ ਹੈ। ਮੈਂ ਜਿੰਨੇ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਬੇਨਤੀ ਕਰਦਾ, ਇਹ ਪ੍ਰਾਈਵੇਟ ਬਿੱਲ ਦੀ ਉੱਥੇ ਹਮਾਇਤ ਕਰੋ ਤਾਂ ਕਿ ਕੋਈ ਵੀ ਬੰਦਾ ਕੋਈ ਬਾਹਰੋਂ ਆ ਕੇ ਇੱਥੋਂ, ਮੈਂ ਇਹ ਨਹੀਂ ਕਹਿੰਦਾ ਵੀ ਇਹ ਕੰਮ ਨਹੀਂ ਕਰਦੇ, ਕੰਮ ਜ਼ਰੂਰ ਕਰਦੇ ਨੇ, ਪਰ ਜਿਹੜੇ ਇਹਨਾਂ ਦੇ ਵਿੱਚ ਬੀ ਪਰੋਇਆ ਹੋਇਆ, ਜਿਵੇਂ ਇਹ ਧਰਤੀ ਤੋਂ ਆਉਂਦੇ ਨੇ, ਉਸ ਤਰ੍ਹਾਂ ਇੱਕ 5 ਸਾਲ ਦੇ ਬੱਚੇ ਨੂੰ ਹਵਾਨੀ ਤਾਂ ਆਪਦੇ ਹੱਥਾਂ 'ਚ ਲੈਣਾ, ਉਹਦਾ ਕਤਲ ਕਰਨਾ, ਉਹਦੇ ਨਾਲ ਦੁਸ਼ਕਰਮ ਕਰਨਾ, ਸਾਡੇ ਪੰਜਾਬੀਆਂ 'ਚ ਨਹੀਂ ਇਹੋ ਜਿਹਾ ਕੁਝ ਹੈਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਬਾਹਰਲੇ ਦੇਸ਼ਾਂ ਵਿੱਚ ਕੋਈ ਅਜਿਹੀ ਹਰਕਤ ਕਰਦਾ ਹੈ, ਉਸ ਨੂੰ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਂਦੀ ਹੈ। ਅਜਿਹੇ ਕਾਨੂੰਨ ਲਿਆਉਣ ਦੀ ਲੋੜ ਹੈ ਕਿ ਜੇ ਕੋਈ ਅਜਿਹੀ ਹਰਕਤ ਕਰਦਾ, ਚਾਹੇ ਉਹ ਪ੍ਰਵਾਸੀ ਚਾਹੇ ਪੰਜਾਬੀ ਹੈ, ਤਾਂ ਉਹਨਾਂ ਨੂੰ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ ਤਾਂ ਜੋ ਉਹ ਅਜਿਹੀ ਕੋਝੀ ਹਰਕਤ ਕਰਨ ਤੋਂ 100 ਵਾਰ ਪਹਿਲਾਂ ਸੋਚਣ।
ਗੁਰੂ ਜੀ, ਜਿਸ ਤਰ੍ਹਾਂ ਤੁਸੀਂ ਅਲੱਗ-ਅਲੱਗ ਦੇਸ਼ਾਂ ਦਾ ਸੰਵਿਧਾਨ ਬਣਿਆ ਹੋਇਆ, ਸਾਡਾ ਸੰਵਿਧਾਨ, ਸਾਡਾ ਕਨਸਟੀਟਿਊਸ਼ਨ, ਸਾਡਾ ਕਾਨੂੰਨ ਇਹ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਵੀ ਕੋਈ ਵੀ ਬੰਦਾ ਆਪਦੇ ਹੱਥ 'ਚ ਕਾਨੂੰਨ ਲੈਂਦਾ ਤੇ ਉਹਨੂੰ ਲੋਕ ਹੱਥਾਂ 'ਚ ਕਾਨੂੰਨ ਲੈ ਕੇ ਜਿਸ ਤਰ੍ਹਾਂ ਨਹੀਂ, ਸਰਕਾਰ ਦਾ ਮੈਂ ਉਹੀ ਗੱਲ ਕਰਦਾ, ਇੱਕ ਕਨਸਟੀਟਿਊਸ਼ਨ ਬਣਿਆ ਹੋਇਆ।
ਨਹੀਂ, ਲੋਕ ਨਹੀਂ, ਸਰਕਾਰ ਹੀ ਇਸ ਤਰ੍ਹਾਂ ਕਰੇ।
ਮੈਂ ਗੱਲ ਇਹ ਕਰਦਾ ਵੀ ਉਹ ਜੜ ਤੋਂ ਪਹਿਲਾਂ ਜਿੱਥੋਂ ਉਹ ਪੈਦਾ ਹੁੰਦਾ ਹੈ, ਚੋਰ ਤੋਂ ਪਹਿਲਾਂ ਜੇ ਆਪਾਂ ਚੋਰ ਦੀ ਮਾਈ ਮਾਰਦੀ, ਚੋਰ ਨੂੰ ਮਾਰਨ ਤੋਂ ਪਹਿਲਾਂ ਕਨਸਟੀਟਿਊਸ਼ਨ ਬਣ ਜੇ, ਬੰਦਾ ਆ ਕੇ ਇੱਥੇ ਕੰਮ ਕਰਦਾ, ਕੰਮ ਕਰੇ, 5 ਸਾਲ ਤੋਂ ਬਾਅਦ ਉਹ ਆਪਦੇ ਇੱਥੋਂ ਜ਼ਮੀਨ ਖਰੀਦੇ। ਤੁਸੀਂ ਇਹ ਤਾਂ ਦੇਖੋ ਵੀ ਸਾਡੇ ਹਰੇੜੀ ਰੋਡ ਤੇ ਚਲੇ ਜਾਓ, ਉਧਰ ਸਾਰੇ ਪ੍ਰਵਾਸੀ ਮਜ਼ਦੂਰਾਂ ਨੇ ਘਰ ਲੈ ਰੱਖੇ ਨੇ। ਈਵਨ ਮੈਂ
ਭੱਠਲ ਬਸਤੀ ਸਾਰੀ ਭਈਆਂ ਦੀ ਭਰੀ ਹੋਈ ਹੈ।
ਭਵਾਨੀਗੜ੍ਹ ਦੇ ਕੋਈ ਬੰਦੇ ਮੇਰੇ ਕੋਲੇ ਆਏ, ਉਹ ਕਹਿੰਦੇ ਨੇ ਜੀ ਅਸੀਂ ਨੇ ਇੱਕ ਕੁਲਚਿਆਂ ਦੀ ਰੇਹੜੀ ਲਾਉਂਦਾ, ਮੈਂ ਕੰਮ 'ਚ ਕੋਈ ਮਨਾਹੀ ਨਹੀਂ ਕਰਦਾ, ਪ੍ਰਵਾਸੀ ਬੰਦਾ, ਉਹਨੇ 2 ਕੋਠੀਆਂ ਦਾ ਸੌਦਾ ਕੀਤਾ। ਤੁਸੀਂ ਇਹ ਦੇਖ ਲਓ, ਸਾਡੇ ਤੋਂ ਮੂਹਰੇ ਨੇ, ਕੰਮ ਕਰਦੇ ਨੇ, ਹਰੇਕ ਕੰਮ 'ਚ ਪੈਸਾ, ਮੈਂ ਉਹ ਗੱਲ ਨਹੀਂ ਕਰਦਾ, ਪਰ ਮੈਂ ਗੱਲ ਇਹ ਕਰਦਾ ਜਿੰਨਾ ਚਿਰ ਕੋਈ ਪ੍ਰਾਈਵੇਟ ਬਿੱਲ ਨਹੀਂ ਆਉਂਦਾ, ਲਾਂਚ ਨਹੀਂ ਹੁੰਦਾ, ਕਿ ਕੋਈ ਵੀ ਬੰਦਾ ਬਾਹਰੋਂ ਸਾਡੇ ਪੰਜਾਬ 'ਚੋਂ ਬਾਹਰੋਂ ਆ ਕੇ ਇੱਥੇ ਜ਼ਮੀਨ ਨਾ ਖਰੀਦ ਸਕੇ, ਇੱਥੇ ਘਰ ਨਾ ਖਰੀਦ ਸਕੇ, ਉਹਦਾ ਸਿਸਟਮ ਬਣਿਆ ਹੋਵੇ, ਉਹਦਾ ਸਾਰਾ ਡਾਟਾ ਚੈੱਕ ਹੋਵੇ, ਜਿੱਥੇ ਵੀ ਉਹ ਰਹਿੰਦਾ ਉਹਦੀ ਡਿਟੇਲ ਪੁਲਿਸ ਕੋਲੇ ਹੋਵੇ ਵੀ ਕੌਣ ਬੰਦਾ ਕਿੱਥੇ ਰਹਿੰਦਾ, ਉਹਦਾ ਪਤਾ ਹੋਵੇ, ਬੈਕਗ੍ਰਾਉਂਡ ਪਤਾ ਹੋਵੇ। ਉਧਰੋਂ ਕਤਲ ਕਰਕੇ ਇੱਧਰ ਆ ਜਾਂਦੇ ਨੇ, ਇੱਧਰੋਂ ਕਤਲ ਕਰਕੇ ਉੱਧਰ ਚਲੇ ਜਾਂਦੇ ਨੇ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਮੈਨੂੰ ਬੰਦੇ ਦੀ ਲੋੜ ਆ, ਮੈਂ ਬੰਦਾ ਰੱਖ ਲਿਆ, ਮੈਂ ਬੈਕਗ੍ਰਾਉਂਡ 'ਚ ਜਾਂਦਾ ਹੀ ਨਹੀਂ ਉਹਦਾ। ਤੁਸੀਂ ਟਾਲਾਂ ਤੇ ਜਾ ਕੇ ਗੱਲ ਕਰੋ, ਬਤੌਰ ਮੈਂ ਇੱਕ ਗੁਰਸਿੱਖ ਗੱਲ ਕਰਨ ਲੱਗਿਆ, ਇੱਥੇ ਟਾਲ ਤੇ ਜਾ ਕੇ ਅਸੀਂ ਖੜਦੇ ਹਾਂ ਜਾਂ ਟਾਲ ਤੇ ਜਾ ਕੇ ਕੋਈ ਬੰਦਾ ਹਾਰਾ ਲੈਂਦਾ, ਉਹਨਾਂ ਦੇ ਮੂੰਹਾਂ 'ਚ ਬੀੜੀਆਂ ਹੁੰਦੀਆਂ ਨੇ। ਮੈਂ ਪਰਸੋਂ ਬੰਦਾ ਘੂਰਿਆ, ਵੀ ਭਾਈ ਜੇ ਤੈਂ ਬੀੜੀ ਪੀਣੀ ਹੈ, 5 ਮਿੰਟ ਸਾਈਡ ਤੇ ਖੜ ਕੇ ਬੀੜੀ ਪੀ ਕੇ ਕੰਮ ਤੇ ਲੱਗ। ਅਸੀਂ ਹਰਾ ਪਾਉਣਾ ਕਿ ਉਹ ਬੀੜੀਆਂ ਪੀ ਕੇ ਸਾਡੇ ਮੂੰਹਾਂ ਤੇ ਧੂੰਏਂ ਮਾਰਦੇ ਨੇ। ਅੱਜ ਜੇ ਅਸੀਂ ਚੁੱਪ ਰਹੇ, ਜਿਸ ਤਰ੍ਹਾਂ ਹੁਸ਼ਿਆਰਪੁਰ ਦੇ ਲੋਕਾਂ ਨੇ ਭੁਗਤਿਆ, ਉਸ ਤਰ੍ਹਾਂ ਅਸੀਂ ਭੁਗਤਾਂਗੇ। ਸਾਥੀਓ, ਮੈਂ ਤੁਹਾਨੂੰ ਤੁਹਾਡੇ ਰਾਹੀਂ ਇਹ ਗੱਲ ਕਰਨੀ ਚਾਹਾਂਗਾ, ਸਾਨੂੰ ਇੱਕ ਹੋਣ ਦੀ ਲੋੜ ਹੈ। ਜਿੱਥੇ ਕੋਈ ਗਲਤ ਕਰਦਾ ਹੈ, ਚਾਹੇ ਸਾਡਾ ਪੰਜਾਬੀ ਹੈ ਚਾਹੇ ਪ੍ਰਵਾਸੀ ਹੈ, ਅਸੀਂ ਇਕੱਠੇ ਹੋ ਕੇ ਉਹਨੂੰ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹੀਏ।
ਕੀ ਸਜ਼ਾ ਦੀ ਮੰਗ ਕਰਦੇ ਹੋ ਉਸ ਪ੍ਰਵਾਸੀ ਨੂੰ ਜਿਸ ਨੇ ਇੰਨਾ ਭੈੜਾ ਦੁਸ਼ਕਰਮ ਕੀਤਾ?
ਮੈਂ ਸਜ਼ਾ ਦੀ ਮੰਗ ਦੇ ਨਾਲ, ਦੇਖੋ ਸਾਡਾ ਕਨਸਟੀਟਿਊਸ਼ਨ ਬਣਿਆ ਹੋਇਆ, ਅਰੈਸਟ ਹੋ ਗਿਆ, ਫਾਸਟ ਟਰੈਕ ਅਦਾਲਤਾਂ 'ਚ ਇਹੋ ਜਿਹੇ ਕੇਸਾਂ ਦੇ ਛੇਤੀ ਨਿਬੇੜੇ ਹੁੰਦੇ ਨੇ, ਠੀਕ ਹੈ, ਟਿਲ ਡੈਥ ਉਹਨੂੰ ਸੈਂਟੈਂਸ ਹੋਵੇ, ਚਲੋ ਉਹ ਕਨਸਟੀਟਿਊਸ਼ਨ ਸਾਡੀ ਆਗਿਆ ਦਿੰਦਾ, ਪ੍ਰਾਵਧਾਨ ਸਾਡੇ ਕੋਲ ਹੈਗਾ। ਪਰ ਮੈਂ ਇੱਕ ਗੱਲ ਕਰਨਾ ਵੀ ਜਿੱਥੇ ਸਾਡੀਆਂ ਸਰਕਾਰਾਂ ਨੂੰ ਇਹ ਚੀਜ਼ ਦੇਖਣ ਦੀ ਲੋੜ ਹੈ, ਸਾਡੇ ਪੁਲਿਸ ਆਫੀਸਰਸ ਨੂੰ ਇਹ ਦੇਖਣ ਦੀ ਲੋੜ ਹੈ, ਇਹ ਸਖਤਾਈ ਕਿਉਂ ਨਹੀਂ ਕਰਦੇ? ਕਿਉਂ ਨਹੀਂ ਪ੍ਰਵਾਸੀਆਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਂਦੇ? ਭਾਈ ਤੁਸੀਂ ਰਹਿਣੇ ਤੇ ਰਹਿਣੇ ਕਿੱਥੇ ਹੋ? ਜਿਹੜੇ ਬੰਦੇ ਸਾਡੇ ਪੰਜਾਬੀ ਇਹਨਾਂ ਨੂੰ ਘਰਾਂ 'ਚ ਰੱਖਦੇ ਨੇ, ਉਹਨਾਂ ਤੋਂ ਕਿਉਂ ਨਹੀਂ ਡਿਟੇਲ ਮੰਗੀ ਜਾਂਦੀ ਵੀ ਭਾਈ ਤੁਹਾਡੇ ਘਰ 'ਚ ਕੌਣ-ਕੌਣ ਬੰਦਾ ਰਹਿੰਦਾ? ਇਹ ਸਾਨੂੰ ਵੀ ਲੋੜ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਹੱਥ ਜੋੜ ਕੇ ਗੱਲ ਕਰਨ ਲੱਗਿਆ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ, ਸਾਡੇ ਸਤਿਕਾਰਤ ਮੁੱਖ ਮੰਤਰੀ ਨੇ ਆਪਦੇ ਸਰਕਾਰ 'ਚ, ਆਪਦੇ ਸ਼ਾਸਨ 'ਚ ਉਹ ਇਹ ਪ੍ਰਾਈਵੇਟ ਬਿੱਲ ਜ਼ਰੂਰ ਲੈ ਕੇ ਆਉਣ ਤਾਂ ਕਿ ਕੋਈ ਬਾਹਰਲਾ ਬੰਦਾ ਆ ਕੇ ਸਾਡੇ ਸਿਰ ਤੇ ਕਾਬਜ ਨਾ ਹੋ ਸਕੇ, ਨਾ ਹੀ ਸਾਡੇ ਬੱਚਿਆਂ ਨਾਲ ਬਦਫੈਲੀ ਕਰ ਸਕੇ।
ਜਿਸ ਤਰ੍ਹਾਂ ਤੁਸੀਂ ਬੇਨਤੀ ਕੀਤੀ ਹੈ ਸਰਕਾਰ ਨੂੰ, ਉਸੇ ਤਰ੍ਹਾਂ ਹੀ ਤੁਹਾਡੀ ਸੰਸਥਾ ਜੋ ਬਣੀ ਹੋਈ ਹੈ, ਜਿਸ ਰਾਹੀਂ ਤੁਸੀਂ ਸੋਸ਼ਲ ਦੇ ਕੰਮ ਕਰਦੇ ਰਹਿੰਦੇ ਹੋ, ਤੁਹਾਡਾ ਕੀ ਅਗਲਾ ਐਕਸ਼ਨ ਰਹੇਗਾ ਜੀ?
ਸਾਡਾ ਐਕਸ਼ਨ ਇਹ ਰਹੇਗਾ ਜੀ, ਅਸੀਂ ਅੱਜ ਸ਼ਾਮ ਦੀ ਇੱਕ ਮੀਟਿੰਗ ਰੱਖੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੂੰ ਤੇ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਬਤੌਰ ਇੱਕ ਐਪਲੀਕੇਸ਼ਨ ਦੇਣ ਲੱਗੇ ਵੀ ਜਿੰਨੇ ਵੀ ਸਾਡੇ ਸੰਗਰੂਰ 'ਚ ਪ੍ਰਵਾਸੀ ਬੰਦੇ ਰਹਿੰਦੇ ਨੇ, ਦੇਖੋ ਮੈਂ ਇਹ ਗੱਲ ਕਿਸੇ ਧਰਮ ਜਾਤੀ 'ਚ ਨਹੀਂ ਜਾਂਦਾ, ਤੁਸੀਂ ਇਹ ਦੇਖ ਲਓ ਬੰਦੇ ਯੂਪੀ ਬਿਹਾਰ ਦੇ ਬੰਦੇ ਆ ਕੇ ਸਾਡੇ ਪਿੰਡਾਂ 'ਚ ਫੇਰੀ ਪਾਉਂਦੇ ਨੇ। ਪਰਸੋਂ ਚੌਥੇ ਦੀ ਗੱਲ ਹੈ, ਇੱਕ ਨੌਜਵਾਨ ਸਾਥੀ ਸੀ, ਉਹਦਾ ਮੋਟਰਸਾਈਕਲ ਤੇ ਉਹ ਕੋਈ ਗੇੜੀ ਲਾ ਰਿਹਾ ਸੀ ਕੋਈ ਸਮਾਨ ਵੇਚਣ ਦੀ, ਉਹਦੇ ਮੋਟਰਸਾਈਕਲ ਤੇ ਨਾ ਨੰਬਰ ਪਲੇਟ ਸੀ, ਨਾ ਪਿੱਛੇ ਨਾ ਅੱਗੇ। ਮੈਂ ਉਹਨੂੰ ਖੜਾਇਆ, ਮੈਂ ਆਪਣੇ ਛੋਟੇ ਭਾਈ ਨੰਬਰ ਪਲੇਟ ਕਿਉਂ ਨਹੀਂ ਲਾਈ? ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ, ਮੈਂ ਕਿਸੇ ਦਾ ਮੰਗ ਕੇ ਲੈ ਕੇ ਆਇਆ। ਜੇ ਉਹ ਬੰਦਾ ਕਿਸੇ ਦਾ ਐਕਸੀਡੈਂਟ ਕਰਦਾ, ਕੌਣ ਭੁਗਤਾਨ ਕਰੂਗਾ? ਸਾਡੀਆਂ ਸਰਕਾਰਾਂ ਨੂੰ, ਸਾਡੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਹੈ। ਕਿਤੇ ਵੀ ਕੋਈ ਪ੍ਰਵਾਸੀ ਬੰਦਾ ਉਹ ਦੇਖਦੇ ਨੇ, ਚਾਹੇ ਪੰਜਾਬੀ ਦੇਖਦੇ ਨੇ, ਪਰ ਪ੍ਰਵਾਸੀ ਲੋਕਾਂ ਦਾ ਜਿਹੜਾ ਜਿਸ ਤਰ੍ਹਾਂ ਹੁਸ਼ਿਆਰਪੁਰ ਦੀ ਘਟਨਾ, ਨੇਪਾਲ ਦੀ ਘਟਨਾ ਚੋਂ ਸਾਡੇ ਪੰਜਾਬ, ਸਾਡੇ ਦੇਸ਼ ਨੂੰ ਸੇਕ ਲੱਗ ਗਿਆ ਵੀ ਹਾਂ ਅਸੀਂ ਲੋਕਾਂ ਦੇ ਤਸ਼ੱਦਦ ਨਹੀਂ ਕਰਨਾ, ਨਹੀਂ ਲੋਕ ਉੱਠ ਖੜਨਗੇ। ਹੁਸ਼ਿਆਰਪੁਰ ਦੀ ਘਟਨਾ ਤੋਂ ਵੀ ਲੋਕ ਉੱਠਣਗੇ। ਮੈਂ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਸਖਤੀ ਕਰ ਲਓ, ਜੇ ਲੋਕ ਆਪਦੇ ਆਏ ਤੇ ਆ ਗਏ ਤਾਂ ਉਹ ਇਨਸਾਫ ਆਪਦੇ ਹੱਥ ਨਾਲ ਲੈ ਲੈਣ।
ਜੀ ਬਿਲਕੁਲ, ਵਕੀਲ ਸਾਹਿਬ ਦਾ ਕਹਿਣਾ ਹੈ ਕਿ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ, ਇਸ ਦੇ ਵਾਸਤੇ ਇੱਕ ਬਿੱਲ ਪਾਸ ਹੋਣਾ ਚਾਹੀਦਾ ਜਿਸ ਵਿੱਚ ਕਿ ਪ੍ਰਵਾਸੀਆਂ ਨੂੰ ਇੱਕ ਲਾਮਬੰਦ ਕੀਤਾ ਜਾਵੇ, ਉਸ ਦੇ ਸਾਰੀ ਆਇਡੈਂਟੀਟੀ ਰੱਖੀ ਜਾਵੇ ਕਿ ਕਿਹੜਾ ਪ੍ਰਵਾਸੀ ਕਿੱਥੇ ਕੰਮ ਕਰ ਰਿਹਾ। ਜਿਸ ਤਰ੍ਹਾਂ ਕਿ ਆਪਾਂ ਪੰਜਾਬੀ ਕਿਸੇ ਹੋਰ ਸਟੇਟ ਵਿੱਚ ਜਾ ਕੇ ਕੋਈ ਆਪਣੀ ਜ਼ਮੀਨ ਨਹੀਂ ਖਰੀਦ ਸਕਦੇ, ਤਾਂ ਉਸ ਦੇ ਵਾਸਤੇ ਬਹੁਤ ਜ਼ਿਆਦਾ ਫਾਰਮੈਲਿਟੀਆਂ ਹਨ ਜੋ ਉਹ ਕਰਨੀਆਂ ਪੈਂਦੀਆਂ। ਜਿਸ ਤਰ੍ਹਾਂ ਕਿ ਆਪਣੇ ਬੱਚੇ ਬਾਹਰ ਚਲੇ ਜਾਂਦੇ ਹਨ, ਬਾਹਰਲੇ ਦੇਸ਼ਾਂ ਚਲੇ ਜਾਂਦੇ ਹਨ, ਤਾਂ ਉੱਥੇ ਵੀ ਫਾਰਮੈਲਿਟੀ ਰੱਖੀਆਂ ਹੋਈਆਂ ਹਨ। ਤਾਂ ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕੋਈ ਅਜਿਹਾ ਬਿੱਲ ਇੱਥੇ ਵੀ ਲਿਆਂਦਾ ਜਾਵੇ। ਤਾਂ ਉੱਥੇ ਹੀ ਇਹਨਾਂ ਨੇ ਜੋ Punjab ਸਰਕਾਰ ਹੈ ਉਸ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਜੋ ਉਹ ਦੋਸ਼ੀ ਹੈ ਉਸ ਨੂੰ ਵੀ ਸਖਤ ਸਜ਼ਾ ਦਿੱਤੀ ਜਾਵੇ ਅਤੇ ਜੋ ਆਪਾਂ ਪੰਜਾਬੀ ਆਪਣੇ ਘਰਾਂ ਦੇ ਵਿੱਚ ਪ੍ਰਵਾਸੀਆਂ ਨੂੰ ਕੰਮ ਤੇ ਰੱਖ ਲੈਂਦੇ ਹਾਂ ਅਤੇ ਆਪਣੇ ਧੀਆਂ ਪੁੱਤਾਂ ਨੂੰ ਉਹਨਾਂ ਦੇ ਆਸਰੇ ਛੱਡ ਜਾਂਦੇ ਹਾਂ, ਤਾਂ ਉਹ ਬਿਲਕੁਲ ਨਾ ਛੱਡਿਆ ਜਾਵੇ, ਕਿਉਂਕਿ ਜੋ ਇਹ 5 ਸਾਲ ਦੇ ਲੜਕੇ ਦੇ ਨਾਲ ਘਟਨਾ ਵਾਪਰੀ ਹੈ, ਦਿਲ ਦਹਿਲਾਣ ਵਾਲੀ ਘਟਨਾ ਹੈ ਤੇ ਉਹਨਾਂ ਦਾ ਜੋ ਪਰਿਵਾਰ ਹੈ ਉਸ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ ਤੇ ਉਹ ਉਸ ਲੜਕੇ ਦਾ ਜੋ ਬਾਪ ਹੈ ਉਹ ਲਗਾਤਾਰ ਸੰਘਰਸ਼ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੀਤਾ ਜਾਵੇ। ਤੁਹਾਨੂੰ ਦੱਸਣਾ।